ਰਾਜ ਸਰਕਾਰ ਪੰਜਾਬ ਪੁਲਿਸ ਐਂਟੀ ਨਾਰਕੋਟਿਕਸ ਟਾਸਕ ਫੋਰਸ ਜਿੰਨਾ ਜੋ ਸਾਡਾ ਨਸ਼ਿਆਂ ਦੇ ਵਿਰੁੱਧ ਅਭਿਆਨ ਚੱਲ ਰਿਹਾ ਉਸੇ ਅਭਿਆਨ ਦੇ ਵਿੱਚ ਸਾਨੂੰ ਇੱਕ ਹੋਰ ਸਫਲਤਾ ਮਿਲੀ ਹੈ ਜਿਸ ਦੇ ਵਿੱਚ ਕੱਲ ਸਾਡੀ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਬਾਰਡਰ ਰੇਜ਼ ਦੀ ਟੀਮ ਜੋ ਤਰਨਤਾਰਨ ਦੇ ਏਰੀਆ ਦੇ ਵਿੱਚ ਆਪਣੇ ਐਕਸ਼ਨ ਤੇ ਸੀ ਜਿਸ ਦੀ ਅਗਵਾਈ ਡੀਐਸਪੀ ਰਵੀ ਸ਼ੇਰ ਜੀ ਕਰ ਰਹੇ ਸੀ ਸੋ ਪਿੰਡ ਸੁਰਸਿੰਘ ਭਿੱਖੀਵਿੰਡ ਦੇ ਵਿੱਚ ਇੱਕ ਬੰਦੇ ਨੂੰ ਕਾਬੂ ਕੀਤਾ ਜਿਸ ਦਾ ਨਾਮ ਜੋਬਨ ਜੀ ਸਿੰਘ ਉਰਫ ਜੋਬਨ ਪੁੱਤਰ ਮੁਖਤਿਆਰ ਸਿੰਘ ਪਿੰਡ ਕੋਟਲੀ ਸੁਰਸਿੰਘ ਥਾਣਾ ਭਿੱਖੀਵਿੰਡ ਸੋ ਇਹਨੂੰ ਕਾਬੂ ਕਰਕੇ ਇਹਨੇ ਫਰਦਰ ਜਦੋਂ ਇਹਦੇ ਘਰ ਦੀ ਤਲਾਸ਼ੀ ਲਈ ਗਈ ਤਾਂ ਤਲਾਸ਼ੀ ਦੇ ਦੌਰਾਨ ਇਸ ਦੇ ਪਾਸੋਂ 3 ਕਿਲੋ 105 ਗ੍ਰਾਮ ਹੈਰੋਇਨ ਦੋ ਜਿਹੜੇ ਦੇਸੀ 32 ਬੋਰ ਦੇ ਪਿਸਟਲ 25 ਰੌਂਦ 32 ਬੋਰ 12 ਰੌਂਦ 12 12 ਬੋਰ ਦੋ ਮੈਗਜ਼ੀਨ ਤੇ ਇੱਕ ਇਲੈਕਟ੍ਰੋਨਿਕਸ ਦਾ ਵੇਇੰਗ ਸਕੇਲ ਜਿਹਦੇ ਨਾਲ ਉਹ ਹੈਰੋਇਨ ਦੀ ਸਕੇਲਿੰਗ ਵੇਇੰਗ ਕਰਦੇ ਸੀ weight ਕਰਦੇ ਸੀ ਸੋ ਇਹ ਇਹ ਦੋਸ਼ੀ ਜੋ ਇਹਦੀ ਉਮਰ ਜਿਹੜੀ ਆ ਉਹ ਲਗਭਗ 21 ਸਾਲ ਹੈ ਤੇ ਇਹ ਜਿਹੜਾ ਇੱਕ ਕਨਸਾਈਨਮੈਂਟ ਆਪਣੀ ਵੱਡੀ ਮਾਤਰਾ ਦੇ ਵਿੱਚ ਆਪਣੇ ਪਾਸ ਰੱਖ ਕੇ ਬੈਠਾ ਸੀ ਸੋ ਇਹਦੇ ਇੱਕ ਪਾਸੋਂ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਰਿਕਵਰੀ ਹੋਣੀ ਉਹ ਏਐਨਟੀਐਫ ਦੇ ਲਈ ਇੱਕ ਸੀ ਸਾਡੇ ਬਾਕੀ ਸਾਡੀ ਕਬੱਡੀ ਸਫਲਤਾ ਸਰ ਪਤਾ ਲੱਗਾ ਕਿੱਥੋਂ ਲੈ ਕੇ ਆਇਆ ਸੀ ਕਿ ਜਿੱਥੇ ਅੱਗੇ ਜਿਹੜੀ ਜਾਨੀ ਹਾਂਜੀ ਇਹਦੀ ਅਜੇ ਪੁੱਛਗਿੱਛ ਜਾਰੀ ਹੈ ਅਜੇ ਅੱਜ ਨੂੰ ਮਾਨਯੋਗ ਜਸਪਾਲ ਸਾਹਿਬ ਦੇ ਪੇਸ਼ ਕੀਤਾ ਜਾਣਾ ਹੈ ਸੈਕੰਡ ਡੇ ਹੈ ਇਹਦੀ ਪੁੱਛਗਿੱਛ ਤੋਂ ਅਗਲੀ ਜਿਹੜੀ ਜਿਹੜੇ ਦੇ ਸਾਥੀ ਨੇ ਜਿਹੜੇ ਪਿਛਲੇ ਲਿੰਕ ਨੇ ਜਾਂ ਅੱਗੇ ਕਿੰਨਾ ਨੂੰ ਸੇਲ ਕਰਦਾ ਸੀ ਉਹ ਸਾਰੀ ਚੀਜ਼ ਨੂੰ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਪਛਾਣਿਆ ਗਿਆ ਇੰਨੀ ਵੱਡੀ ਮਾਤਰਾ ਦੇ ਵਿੱਚ ਡਰੋਨ ਦੇ ذریعے ਪਾਕਿਸਤਾਨ ਤੋਂ ਹੀ ਆਉਂਦੀ ਆ ਉਹ ਸੰਦੇ ਨਾਲ ਵੀ ਨਿਕਲ ਕਰਦੇ ਕਿਉਂਕਿ ਇਹ ਬਾਰਡਰ ਰੇਂਜ ਆ ਰਿਹਾ ਹੈ ਬਿਲਕੁਲ ਜੀ ਇਸ ਗੱਲ ਨੂੰ ਰੋਲਡ ਆਊਟ ਨਹੀਂ ਕੀਤਾ ਜਾ ਸਕਦਾ ਸਾਰੀ ਜਿਹੜੀ ਜ਼ਿਆਦਾਤਰ ਡਰੱਗ ਹੈ ਜਿਹੜੀ ਉਹ ਥਰੂ ਡਰੋਨ ਹੀ ਆਈ ਹੈ ਉਹ ਸਪਲਾਈ ਹੋ ਰਹੀ ਹੈ ਸੋ ਜਿਸ ਰੂਪ ਚ ਮਿਲੀ ਹੈ ਤਾਂ ਉਸ ਤੋਂ ਵੀ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਡਰੋਨ ਦੇ ਰਾਈ ਕਨਸਾਈਨਮੈਂਟ ਆਈ ਹੈ ਇਹ ਕੰਮ ਕਰ ਰਿਹਾ ਜਿਹੜੇ ਇਹ ਤਰ੍ਹਾਂ ਇਸ ਦਾ ਪਲੀਅਰ ਹੁੰਦਾ ਸੀ ਗਏ ਹੈ। ਇਹ ਵੈਪਨ ਜਿਸ ਤਰ੍ਹਾਂ ਕੀ ਦੀ ਪ੍ਰੀਵਿਅਸ ਹਿਸਟਰੀ ਹੈ ਇਹਦੇ ਤੇ ਪਹਿਲਾਂ ਵੀ ਇੱਕ ਆ थाना ਪਿਕ ਯੂਐਨਟੀ ਦੇ ਵਿੱਚ 2024 ਦੇ ਵਿੱਚ ਤੇ ਕੇਸ ਸਟ ਹੋਇਆ ਜਿਹਦੇ ਵਿੱਚ ਲੜਾਈ ਝਗੜੇ ਦਾ ਕੇ 326 325 ਦੀਆਂ ਧਾਰਾਵਾਂ ਲੱਗੀਆਂ ਨਾਲ ਆਰਮ ਜੈਕਟ ਦੀ ਧਾਰਾ ਲੱਗੀ ਹੈ। ਉਸ ਦੇ ਵਿੱਚ ਵੌਂਟਡ ਸੀ ਤੇ ਅਜੇ ਤੱਕ ਫੜਿਆ ਨਹੀਂ ਸੀ ਗਿਆ। ਅਜੇ ਪੀਓ ਨਹੀਂ ਸੀ ਹੈਗਾ ਜੋ ਵੌਂਟਡ ਜਸਟ ਵੌਂਟਡ ਹੈ ਪਰ ਅਰੈਸਟ ਪੈਂਡਿੰਗ ਸੀ ਇਹਦੀ। ਨਾਲ ਹੀ ਇਹਦੇ ਇਹ ਜਿਹੜਾ ਜਿਹੜਾ ਇਹਨੂੰ ਦੋ ਵੈਪਨ ਮਿਲੇ ਨੇ ਉਹ ਇਹਨੇ ਉਹ ਅਸੀਂ ਦੇਖ ਰਹੇ ਹਾਂ ਕਿ ਇਹ ਜਿਹੜੀ ਇੱਕ ਕਨਸਾਈਨਮੈਂਟ ਦੇ ਨਾਲ ਹੀ ਇਹਨੂੰ ਰিসিਵ ਹੋਇਆ ਹੈ ਅਗਲਾ ਕੋਈ ਹੋਰ ਇਹਦਾ ਲਿੰਕ ਹੈ ਸੋ ਇਹਦੀ ਹਿਸਟਰੀ ਜਿਹੜੀ ਆ ਉਹ ਲੜਾਈ ਝਗੜਾ ਤੇ ਲੁੱਟਖੋਹਾਂ ਦੀ ਹਿਸਟਰੀ ਜਿਹੜੀ ਹੈ ਮੋਬਾਈਲ ਫੋਨ ਜਿਹੜਾ ਮਿਲਿਆ ਉਸ ਤੋਂ ਕੁਝ ਪਤਾ ਲੱਗ ਸਕਿਆ ਮੋਬਾਈਲ ਫੋਨ ਦੀ ਜੀ ਇਹ ਜੀ ਮੋਬਾਈਲ ਇਹਦਾ ਕਬਜ਼ੇ ਚ ਲਿਆ ਗਿਆ ਜਿਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ ਉਸ ਤੋਂ ਅਗਲੀ ਗੱਲ ਜੋ ਗੱਲ ਆਵੇਗੀ ਉਸ ਅਕੋਰਡਿੰਗ ਅਗਲੀ ਤਫਤੀਸ਼ ਹੋਏਗਾ ਕਿੰਨਾ ਕਰਦਾ ਸੀ ਪਾਕਿਸਤਾਨ ਦੇ ਨੋਸਰ ਨੂੰ ਬਦਲ ਪਤਾ ਹਵਾਲਾ ਨਾ ਟੋਸ ਜੀ ਹਾਂ ਜੀ ਇਸ ਚੀਜ਼ ਨੂੰ ਜਿਹੜਾ ਉਹ ਖੰਗਾਲਿਆ ਜਾ ਰਿਹਾ ਇਹਦੀ ਪੁਛ ਕਿਸ ਤੇ ਰਾਈ ਤੇ ਫਰਦਰ ਟੈਕਨੀਕਲ ਚੀਜ਼ਾਂ ਨਾਲ ਕਿ ਇਹਦੇ ਡਾਇਰੈਕਟ ਲਿੰਕ ਜੇ ਜਾਂ ਇਹਦੇ ਵਿੱਚ ਕੋਈ ਹੋਰ ਵੀ ਚੈਨਲ ਹੈ ਸਰ ਇਲੈਕਟ੍ਰੋਨਿਕ ਕੰਡਾ ਮਿਲਿਆ ਲੱਗਦਾ ਉਸ ਤੋਂ ਵੀ ਇਹ ਥੋੜੀ ਥੋੜੀ ਮਾਤਰਾ ਦੇ ਵਿੱਚ ਛੱਡ ਕੇ ਸੇਲ ਕਰਦਾ ਜੀ ਇਹ ਇਹਦੇ ਅੱਗੇ ਸੇਲ ਕਰਨ ਦੀਆਂ ਗੱਲਾਂ ਕੋਈ ਨੇ ਰਿਵੀਲ ਕੀਤੀਆਂ ਨੇ ਜਿਹੜੀਆਂ ਤਫਤੀਸ਼ ਦੇ ਵਿੱਚ ਲੈ ਆਂਦੀਆਂ ਨੇ ਸਰ ਇਹ ਜੀ ਐਨ ਔਰ ਇਦੀ ਏਜ 21 ਸਾਲ ਹੈ ਇਹਨਾਂ ਦੀ ਆਪਣੀ ਪਿੰਡ ਦੇ ਵਿੱਚ ਥੋੜੀ ਜਿਹੀ ਜ਼ਮੀਨ ਹੈ 3-4 ਕਨਾਲ ਜ਼ਮੀਨ ਹੈ ਇਹਦੀ ਪਹਿਲਾਂ ਇਹ 2 ਸਾਲ ਅੰਮ੍ਰਿਤਸਰ ਸਿਟੀ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ ਦੀ ਜੌਬ ਕਰਦਾ ਰਿਹਾ ਇਸ ਟਾਈਮ ਜਿਹੜਾ ਇਹ ਡਰਗ ਦਾ ਧੰਦਾ ਕਰਨ ਲੱਪਿਆ ਨਾਲ ਹੀ ਇਹ ਫੋਰਨ ਵੀ ਜਿਹੜਾ ਜੋ ਪੁਸ਼ਕਿਸ ਤੋਂ ਸਾਹਮਣੇ ਆਇਆ ਕਿ ਉਹ ਪੁਰਤਗਾਲ ਜਾਣਾ ਚਾਹੁੰਦਾ ਸੀ ਫਰਦਰ ਸਰ ਉਹ ਕਿੰਨੇ ਵਿਅਕਤੀ ਨੇ ਫੜ ਲਏ ਇਹਦੇ ਵਿੱਚ ਇੱਕ ਦੋ ਸ਼ੀ ਨੂੰ ਫੜਿਆ ਗਿਆ ਹੈ ਜੋ ਇਹਦੀ ਜੋ ਜਿਸ ਪਾਸੋਂ ਸਰੀਰ ਰਿਕਵਰੀ ਹੋਈ ਆ ਇਹਦੀ ਜਿਹੜੀ ਪੁਸ਼ਕਿਸ ਜਿਹੜੀ ਆ ਉਹ ਮੁਕਦਮੇ ਦੇ ਵਿੱਚ ਚੱਲ ਰਹੀ ਆ ਅਗਲੀ ਜਿਹੜੀ ਉਹ ਗੱਲ ਦੱਸੇਗਾ ਉਹਨਾਂ ਤੇ ਐਕਸ਼ਨ ਉਹਦੇ ਅਕੋਰਡਿੰਗ ਹੋਏਗਾ ਠੀਕ ਹਾਂ ਮੈਂ ਵਾਲੇ ਸਰ ਜਿਹੜੇ ਹੋ ਜਾਂਦਾ ਇਸ 12 ਕਿਲੋ ਵਾਲੇ ਨੂੰ ਹੋ ਰਿਹਾ ਕਿ ਰੈਸਟ ਹੋਈ ਜਾਂ ਉਸਦੇ ਵਿੱਚ ਚੱਲ ਰਹੀ ਹੈ ਸਾਡੀ ਤਫਤੀਸ਼ ਉਹਦੇ ਵਿੱਚ ਚੱਲ ਰਹੀ ਹੈ ਠੀਕ ਹੈ ਥੈਂਕ ਯੂ ਥੈਂਕ ਯੂ ਕੀ